ਪਰ ਅਸਲ ਵਿੱਚ ਇਹ ਜਾਣਨਾ ਪਏਗਾ ਕਿ ਸਾਧੂ ਕੌਣ ਹੁੰਦਾ ਹੈ ਤੇ ਸਾਧੂ ਸੰਤ ਦੀ ਧੂੜ ਦੇ ਅੰਦਰ ਤਾਕਤ ਕਿੰਨੀ ਕੁ ਹੁੰਦੀ ਹੈ। ਆਖੋ ਸਤਨਾਮ। ਸਾਧੂ ਦਾ ਜੀਵਨ ਇੰਨਾ ਕੁ ਸਾਦਿਆ ਹੁੰਦਾ ਹੈ, ਇੰਨਾ ਕੁ ਸਾਦਿਆ ਹੁੰਦਾ ਸਾਧੂ ਦਾ ਜੀਵਨ, ਉਹਦੇ ਸ਼ਬਦ ਵਿੱਚ ਇੰਨੀ ਕੁ ਤਾਕਤ ਹੁੰਦੀ ਹੈ ਕਿ ਇੱਕ ਸ਼ਬਦ ਦੇ ਨਾਲ ਵੀ ਉਹ ਜੀਵਨ ਤਬਦੀਲ ਕਰਕੇ ਚਲਿਆ ਜਾਂਦਾ। ਆਖੋ ਸਤਨਾਮ। ਇੱਕ ਸ਼ਬਦ ਦੇ ਨਾਲ ਕਮਾਈ, ਕਿਉਂਕਿ ਜਿਹੜਾ ਭਗਤ ਹੈ, ਸਾਧੂ ਹੈ, ਉਹ ਅੱਤ ਦਾ ਸੂਝਵਾਨ ਹੈ। ਉਹਦੇ ਅੰਦਰ ਸੂਝਵਾਨਤਾ ਹੁੰਦੀ ਹੈ, ਹੰਕਾਰ ਨਹੀਂ ਹੁੰਦਾ। ਤੇ ਭਾਵੇਂ ਜੋ ਮਰਜ਼ੀ ਉਹਦੀ ਕਮਾਈ ਜਿੰਨੀ ਮਰਜ਼ੀ ਪਾਵਰ ਹੋਵੇ, ਪਰ ਮਨ ਨੀਵਾਂ ਕਰਕੇ ਦੁਨੀਆ ਦੇ ਵਿੱਚ ਆਪਣੇ ਦਿਨ ਬਤੀਤ ਕਰਦਾ ਹੈ। ਆਖੋ ਸਤਨਾਮ। ਮੱਤ ਹੋਣ ਦੇ ਬਾਵਜੂਦ ਵੀ ਸਾਧੂ ਦੇ ਗੁਣ ਦੱਸੇ ਆ ਜੀ। ਮੱਤ ਹੋਣ ਦੇ ਬਾਵਜੂਦ ਵੀ ਮਨ ਉਹਨੇ ਨੀਵਾਂ ਰੱਖਿਆ ਹੈ। ਪੜ੍ਹਦਿਆਂ ਨਾ ਮਨ ਨੀਵਾਂ ਮੱਤ ਉੱਚੀ। ਤੇਰੇ ਸਿੱਖਾਂ ਦਾ ਸਿੱਖ ਕਹਿ ਲੋ, ਸੇਵਾਦਾਰ ਕਹਿ ਲੋ, ਸੰਤ ਕਹਿ ਲੋ, ਭਗਤ ਕਹਿ ਲੋ, ਭਾਈ ਕਹਿ ਲੋ, ਵੀਰ ਕਹਿ ਲੋ, ਉਹ ਇੱਕੋ ਹੀ ਪਰਿਭਾਸ਼ਾ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਆਖੋ ਸਤਨਾਮ। ਮੱਤ ਹੋਣ ਦੇ ਬਾਵਜੂਦ ਵੀ ਮਨ ਉਹਨੇ ਆਪਣਾ ਨੀਵਾਂ ਰੱਖਿਆ ਹੈ। ਤੇ ਮਨ ਨੀਵਾਂ ਮੱਤ ਉੱਚੀ। ਕਿਸੇ ਨੇ ਮੱਖਣ ਤੇ ਭਗਤ ਦੀ ਪਰਿਭਾਸ਼ਾ ਦੱਸੀ ਕਿ ਜਿਵੇਂ ਮੱਖਣ ਪਿਘਲ ਜਾਂਦਾ ਹੈ, ਉਵੇਂ ਭਗਤ ਦਾ ਤੇ ਸਾਧੂ ਦਾ ਮਨ ਕਿਸੇ ਦੁਖੀ ਨੂੰ ਵੇਖ ਕੇ ਪਿਘਲ ਜਾਂਦਾ ਹੈ। ਪਰ ਨਾਲ ਕਿਸੇ ਨੇ ਇੱਕ ਫਰਕ ਦੱਸ ਦਿੱਤਾ ਕਿ ਮੱਖਣ ਉਦੋਂ ਪਿਘਲਦਾ ਹੈ ਜਦੋਂ ਉਹਨੂੰ ਆਪਣੇ ਆਪ ਨੂੰ ਸੇਕ ਲੱਗਦਾ ਹੈ, ਪਰ ਭਗਤ ਸਾਧੂ ਉਦੋਂ ਪਿਘਲਦਾ ਜਦੋਂ ਦੂਜਿਆਂ ਨੂੰ ਸੇਕ ਲੱਗਦਾ। ਆਖੋ ਸਤਨਾਮ। ਕਿਸੇ ਦੂਸਰੇ ਦਾ ਦੁੱਖ ਸਹਾਰ ਨਾ ਸਕੇ। ਤੱਕੋ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹਿਰਦਾ ਪਿਘਲਿਆ, ਤਾਂ ਹੀ ਜਾ ਕੇ ਆਪਣਾ ਦੂਸਰਿਆਂ ਦੀ ਖਾਤਰ ਸੀਸ ਬਲੀਦਾਨ ਦੇ ਦਿੱਤਾ। ਇਹਨੂੰ ਮਨ ਪਿਘਲਣਾ ਕਹਿੰਦੇ ਆ। ਗਨਕਾ ਬੜੀ ਪਾਪਣ ਸੀ, ਪਰ ਸਾਧੂ ਨੂੰ ਤਰਸ ਆ ਗਿਆ।
ਦੇਖੋ, ਆਪਾਂ ਵਿਕਾਰੀ ਬੰਦੇ ਨਾਲ ਕਰਦੇ ਆਂ ਈਰਖਾ, ਪਰ ਸਾਧੂ ਵਿਕਾਰੀ ਬੰਦੇ ਤੇ ਤਰਸ ਕਰਦਾ, ਆਹੀ ਫਰਕ ਹੁੰਦਾ ਹੈ। ਗੁਰੂ ਵਿਕਾਰੀ ਬੰਦੇ ਤੇ ਤਰਸ ਕਰਦਾ, ਅਸੀਂ ਈਰਖਾ ਕਰਦੇ ਹਾਂ ਕਿ ਉਹ ਬੜਾ ਵਿਕਾਰੀ ਹੈ, ਪਰ ਗੁਰੂ ਹਮੇਸ਼ਾ ਇਹ ਸੋਚਦਾ ਹੈ ਕਿ ਇਹਦਾ ਭਲਾ ਕਿਵੇਂ ਹੋਵੇ। ਕਰਮ ਮਾੜੇ ਕੀਤੇ ਆ, ਵਿਕਾਰੀ ਹੋ ਗਿਆ, ਪਰ ਕਿਤੇ ਸੁਣੀ ਗਈ ਨਾ ਅਰਦਾਸ ਤੇ ਗੁਰੂ ਦੇ ਪਿਆਰੇ ਦੀ ਸੰਗਤ ਹੋ ਜਾਏ ਤੇ ਗਣਕਾ ਵਰਗੀਆਂ ਪਾਪਣਾਂ ਦਾ ਜੀਵਨ ਵੀ ਬਦਲ ਜਾਂਦਾ ਹੈ। ਆਖੋ ਸਤਨਾਮ। ਅਸਲ ਵਿੱਚ ਉਸ ਔਰਤ ਦਾ ਨਾਮ ਗਣਕਾ ਨਹੀਂ ਸੀ। ਗਣਕਾ ਉਹਨੂੰ ਕਿਉਂ ਕਿਹਾ ਜਾਂਦਾ ਸੀ? ਗਨ ਪਲੱਸ ਕਾਂ, ਭਾਵ ਜਿਸ ਦੇ ਸਰੀਰ ਉੱਤੇ ਅਣਗਿਣਤ ਲੋਕ ਆਪਣਾ ਹੱਕ ਜਮਾਉਂਦੇ ਸੀ। ਅਣਗਿਣਤ ਹੱਕ ਜਤਾਣ ਉਹਨੂੰ ਗਣਕਾ ਕਿਹਾ ਜਾਂਦਾ ਹੈ। ਇੱਕ ਸਾਧੂ ਨੇ ਆਪਣਾ ਅੰਦਰ ਸਾਧਿਆ ਤੇ ਜਿਹਨੇ ਅੰਦਰ ਸਾਧਿਆ ਹੈ ਉਹਦਾ ਮੇਲ ਹੋ ਜਾਏ ਤੇ ਫਿਰ ਚੋਰ ਚੋਰ ਨਹੀਂ ਰਹਿੰਦਾ, ਠੱਗ ਠੱਗ ਨਹੀਂ ਰਹਿੰਦਾ, ਵਿਕਾਰੀ ਵਿਕਾਰੀ ਨਹੀਂ ਰਹਿੰਦਾ। ਆਖੋ ਸਤਨਾਮ। ਪਰ ਮਹਾਰਾਜ ਨੇ ਕਿਹਾ ਹੈ ਵੀ ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ, ਪਰ ਕੋਈ ਸਾਧਿਆ ਹੋਇਆ ਮਿਲ ਜਾਏ, ਕੋਈ ਕਮਾਈ ਵਾਲਾ ਮਿਲ ਜਾਏ। ਹੁਣ ਇਦੋਂ ਵੱਡੀ ਕਮਾਈ ਕੀ ਹੋ ਸਕਦੀ ਹੈ? ਇੱਕ ਸਾਧੂ ਦੇ ਦਰਸ਼ਨ ਹੋਏ ਤੇ ਗੁਰੂ ਨਾਲ ਜੋੜਿਆ ਆ ਸਾਧੂ। ਐਡੀ ਵੱਡੀ, ਐਡੀ ਵੱਡੀ ਪਾਪਣ ਗਣਕਾ ਨੂੰ, ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹਿ ਨਿਸਤਾਰਾ, ਅਜਾਮਲ ਪਾਪੀ ਵਰਗਿਆਂ ਨੂੰ ਗੁਰੂ ਦੇ ਸ਼ਬਦਾਂ ਨੇ ਤਾਰ ਦਿੱਤਾ। ਜੈ ਸਿਮਰਤ ਗਣਕਾ ਸੀ ਉਦਰੀ ਤਾਂ ਕੋ ਜਸ ਉਰ ਧਾਰੋ, ਕਿ ਤੂੰ ਵੀ ਹਿਰਦੇ 'ਚ ਜਪਿਆ ਕਰ। ਇੱਥੋਂ ਸ਼ਰਧਾ ਬਣਦੀ ਹੈ ਕਿ ਜਦੋਂ ਉਹ ਏਡੇ ਏਡੇ ਪਾਪੀਆਂ ਨੂੰ ਬਖਸ਼ ਸਕਦਾ ਹੈ ਤੇ ਫਿਰ ਆਪਾਂ ਨੂੰ ਕਿਉਂ ਨਹੀਂ ਬਖਸ਼ੇਗਾ? ਆਖੋ ਸਤਨਾਮ। ਸਾਧੂ ਨੇ ਆਪਣਾ ਅੰਦਰ ਸਾਧਿਆ ਹੈ, ਭਗਤ ਨੇ ਆਪਣਾ ਅੰਦਰ ਸਾਧਿਆ। ਸੁਣਿਆ ਸੀ ਨਾ, ਬਹਾਨਾ ਬਣਿਆ। ਗੱਲ ਚੇਤੇ ਆ ਜਾਂਦੀ ਹੈ ਕਿਉਂਕਿ ਅੱਜ ਹੁਕਮਨਾਮਾ ਸਾਹਿਬ ਆਪਾਂ ਪੜ੍ਹ ਰਹੇ ਸੀ, ਗੁਰੂ ਸਾਹਿਬ ਜੀ ਦਾ ਹੁਕਮਨਾਮਾ ਹੈ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ।
ਕਿ ਮੀਂਹ ਪੈਂਦਾ ਜਦੋਂ ਬੂਹਾ ਖੜਕਾਇਆ, ਸਾਧੂ ਨੇ ਸੰਤ ਨੇ ਖੋਲ੍ਹਿਆ ਤੇ ਸ਼ਾਇਦ ਕੋਈ ਜਿਸਮ ਦਾ ਵਪਾਰੀ ਹੋਏਗਾ। ਜਦੋਂ ਕਿਹਾ ਕੌਣ? ਸਾਧੂ ਕਹਿੰਦਾ ਬੇਟਾ ਮੈਨੂੰ ਦਰਵਾਜ਼ਾ ਖੋਲ੍ਹੋ, ਬਾਰਿਸ਼ ਬੜੀ ਹੈ, ਝੱਖੜ ਬੜਾ ਹੈ। ਜਦੋਂ ਬੇਟਾ ਸੁਣਿਆ ਨਾ ਸ਼ਬਦ, ਕਿਸੇ ਨੇ ਨਹੀਂ ਕਿਹਾ ਸੀ ਉਹਨੂੰ, ਕਿਸੇ ਨੇ ਪੁੱਤਰ ਨਹੀਂ ਕਿਹਾ ਸੀ, ਕਿਸੇ ਨੇ ਬੇਟਾ ਨਹੀਂ ਕਿਹਾ ਸੀ, ਕਿਸੇ ਨੇ ਧੀ ਨਹੀਂ ਕਿਹਾ ਸੀ। ਜਦੋਂ ਸੁਣਿਆ, ਜਦੋਂ ਕਿਹਾ ਬੇਟਾ ਪੁੱਤਰ, ਕਹਿੰਦੇ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਪਈ ਗਨਕਾ। ਆਖੋ ਸਤਨਾਮ। ਚੀਕਾਂ ਨਿਕਲ ਗਈਆਂ ਅੰਦਰੋਂ। ਜਿੰਨੇ ਪਾਪ ਸੀ ਨਾ ਕਹਿੰਦੇ ਅੱਖਾਂ ਰਾਹੀਂ ਬਾਹਰ ਬਹਿ ਤੁਰੇ। ਆਖੋ ਸਤਨਾਮ। ਇੰਨਾ ਸ਼ਬਦ ਸੁਣ ਕੇ ਮਨ ਭਰਿਆ ਹੈ। ਅੱਜ ਤੱਕ ਮੇਰੇ ਤਨ ਦੇ ਵਪਾਰੀ ਆਏ ਨੇ, ਤੂੰ ਇੱਕ ਪਹਿਲਾ ਸ਼ਖਸ ਹੈ ਜਿਹਦੇ ਵਿੱਚੋਂ ਮੈਨੂੰ ਆਪਣੇ ਪਿਓ ਦੇ ਦਰਸ਼ਨ ਹੋਏ ਆ। ਆਖੋ ਸਤਨਾਮ। ਤੂੰ ਪਹਿਲਾ ਸ਼ਖਸ ਹੈ, ਤੂੰ ਪਹਿਲਾ ਬੰਦਾ ਹੈ ਕਿ ਤੁਹਾਡੇ ਵਿੱਚੋਂ ਮੈਨੂੰ ਆਪਣੇ ਪਿਤਾ ਦੇ ਦਰਸ਼ਨ ਹੋਣੇ ਆ। ਕਿਸੇ ਵਿੱਚੋਂ ਆਪਣੀ ਭੈਣ ਦੇ ਦਰਸ਼ਨ ਹੋਣੇ, ਕਿਸੇ ਵਿੱਚੋਂ ਆਪਣੇ ਭਰਾ ਦੇ ਦਰਸ਼ਨ ਹੋਣੇ, ਕਿਸੇ ਵਿੱਚੋਂ ਆਪਣੇ ਪਿਓ ਦੇ ਦਰਸ਼ਨ ਹੋਣੇ, ਕਿਸੇ ਵਿੱਚੋਂ ਆਪਣੀ ਮਾਂ ਦੇ ਦਰਸ਼ਨ ਹੋਣੇ। ਤੂੰ ਪਹਿਲਾ ਸ਼ਖਸ ਹੈ। ਕਈ ਮੇਰੇ ਤਨ ਦੇ ਵਪਾਰੀ ਆਏ, ਪਰ ਮੇਰਾ ਪਿਤਾ ਬਣਨ ਵਾਸਤੇ ਕੋਈ ਵੀ ਨਾ ਆਇਆ। ਆਖੋ ਸਤਨਾਮ। ਸਾਧੂ ਭਗਤ ਉਹ ਨਹੀਂ ਕਿ ਦੇਵੀ ਵਰਗੀ ਔਰਤ ਨੂੰ ਵੀ ਮਾੜੀ ਨਿਗਾਹ ਨਾਲ ਤੱਕੇ। ਸਾਧੂ ਭਗਤ ਉਹ ਹੈ ਕਿ ਕਿਸੇ ਵੇਸਵਾ ਵੱਲ ਵੀ ਤੱਕੇ ਤੇ ਦੇਵੀ ਬਣ ਜੇ। ਆਖੋ ਸਤਨਾਮ। ਇੱਦਾਂ ਲਿਖਾਉਣ ਨਾਲ ਨਹੀਂ, ਸੰਤ ਮਹਾਪੁਰਸ਼ ਬ੍ਰਹਮ ਗਿਆਨੀ ਤਤ ਵੇਤੇ ਲਿਖਾਣ ਨਾਲ ਨਹੀਂ, ਗੁਰਬਾਣੀ ਦੱਸਦੀ ਹੈ ਵੀ ਲਿਖਾਣ ਨਾਲ ਕੇਵਲ ਸਾਧੂ ਨਹੀਂ ਬਣਿਆ ਜਾਂਦਾ। ਸਾਧੂ ਕੌਣ ਹੁੰਦਾ? ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਕਹਿੰਦੇ ਇੱਕ ਪਰਮਾਤਮਾ ਤੋਂ ਬਿਨਾਂ ਹੋਰ ਨੂੰ ਵੇਖਦਾ ਨਾ ਹੋਵੇ, ਮਨ ਸਾਚਾ ਮੁਖ ਸਾਚਾ ਸੋਏ। ਇਹ ਹੈ, ਇਹ ਲੱਛਣ ਹੁੰਦੇ ਨੇ ਬ੍ਰਹਮ ਗਿਆਨੀ ਦੇ।
ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਇਕ ਸਵਨ ਕੋਏ। ਵੇਖ ਲਿਆ ਕਰੋ ਵੀ ਜੇ ਤਾਂ ਇਹ ਲੱਛਣ ਨੇ ਫਿਰ ਤਾਂ ਸਹੀ ਆ, ਜੇ ਲੱਛਣ ਨਹੀਂ ਹਨ ਫਿਰ ਨਹੀਂ ਕੋਈ ਭੇਖੀ ਹੋ ਸਕਦਾ। ਆਖੋ ਸਤਨਾਮ। ਇਹੋ ਜਿਹੇ ਸਾਧੂ ਦੇ ਚਰਨ ਪਰਸਣ ਲਈ ਕਿਹਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ। ਪੜ੍ਹ ਰਹੇ ਸੀ ਨਾ ਆਪਾਂ ਸੋਰਠ ਮਹੱਲਾ ਪੰਜਵਾਂ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹੁਣ ਆਪ ਜੀ ਨੇ ਪਹਿਲਾਂ ਸੁਣ ਲਿਆ ਵੀ ਸਾਧੂ ਕਿਹੋ ਜਿਹਾ ਹੋਣਾ ਚਾਹੀਦਾ ਹੈ, ਤੇ ਮਹਾਰਾਜ ਕਹਿੰਦੇ ਇਹੋ ਜਿਹਾ ਸੰਤ, ਉਹਨਾਂ ਦੇ ਮੈਂ ਚਰਨ ਧੂੜ ਬਣਿਆ ਰਵਾਂ ਤੇ ਸੰਤ ਜਨਾਂ ਦੀ ਸ਼ਰਨ ਪਿਆ ਰਵਾਂ, ਭਾਵ ਨਾਮ ਜਪਣ ਵਾਲਿਆਂ ਦੀ, ਗੁਰਮੁਖ ਪਿਆਰਿਆਂ ਦੀ, ਚੰਗੇ ਲੋਕਾਂ ਦੀ ਮੈਨੂੰ ਸੰਗਤ ਹੋਵੇ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਗਹਿਣਾ ਹੈ ਸੰਤ ਹੀ ਮੇਰਾ ਤਕੜਾ ਸਹਾਰਾ ਹੈ। ਮਹਾਰਾਜ ਕਹਿੰਦੇ ਆ ਸੰਤ ਜਨ ਹੀ ਮੇਰੇ ਜੀਵਨ ਨੂੰ ਸੋਹਣਾ ਬਣਾਉਣ ਵਾਲੇ ਹਨ, ਪਰ ਜਿਹਨੇ ਗੁਰੂ ਨਾਲ ਜੋੜਤਾ ਵੀ ਭਾਈ ਗੁਰੂ ਜੀ ਆਹ ਕਹਿੰਦੇ ਆ ਤੂੰ ਇਦਾਂ ਕਰ ਲੈ। ਹਮ ਸੰਤਨ ਸਿਉ ਬਣ ਆਈ, ਮੇਰੀ ਸਾਧੂਆਂ ਨਾਲ ਗੁਰਮੁਖਾਂ ਨਾਲ ਬਣ ਆਈ, ਭਾਵ ਮੈਂ ਸੱਚੀ ਸੰਗਤ ਵਿੱਚ ਜੁੜ ਗਿਆ। ਹਮ ਸੰਤਨ ਸਿਉ ਬਣ ਆਈ, ਤੇਰੇ ਸੰਤ ਜਨਾਂ ਨਾਲ ਮੇਰੀ ਪ੍ਰੀਤ ਬਣ ਗਈ। ਪੂਰਬ ਲਿਖਿਆ ਪਾਈ, ਤੇ ਪਿਛਲੇ ਲਿਖੇ ਲੇਖ ਅਨੁਸਾਰ ਇਹ ਪ੍ਰਾਪਤੀ ਹੋਈ। ਇਹ ਮਨ ਤੇਰਾ ਭਾਈ, ਹੁਣ ਮੇਰਾ ਇਹ ਮਨ ਤੇਰਾ ਪ੍ਰੇਮੀ ਬਣ ਗਿਆ ਹੈ। ਹੁਣ ਮੇਰਾ ਮਨ ਸਤਿਗੁਰੂ ਜੀ ਨਾਲ ਜੁੜ ਗਿਆ ਹੈ, ਕਿਉਂਕਿ ਮੇਰਾ ਲੈਣ ਦੇਣ ਸੀ ਜਿਹੜਾ ਉਹ ਗੁਰਮੁਖਾਂ ਨਾਲ ਬਣ ਗਿਆ। ਮੇਰਾ ਲੈਣ ਦੇਣ ਸੰਤ ਜਨਾਂ ਨਾਲ ਬਣ ਗਿਆ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ, ਭਾਵ ਲੈਣ ਦੇਣ ਤੇ ਵਿਹਾਰ ਮੇਰਾ ਉਹੋ ਜਿਹੇ ਲੋਕਾਂ ਨਾਲ ਹੋ ਗਿਆ। ਇੱਥੋਂ ਕੀ ਸਿੱਖਿਆ ਮਿਲਦੀ ਆ ਵੀ ਸਭ ਤੋਂ ਪਹਿਲਾਂ ਚੰਗੀ ਸੰਗਤ ਲੱਭੋ ਜੀਵਨ ਦੇ ਅੰਦਰ। ਆਖੋ ਸਤਨਾਮ। ਸਾਡੀ ਵੀ ਤੇ ਸਾਡੇ ਬੱਚਿਆਂ ਦੀ ਚੰਗੀ ਸੰਗਤ ਹੋ ਜਾਏ, ਚੰਗਿਆਂ ਨਾਲ ਰਲੋ, ਜਿਹਦੇ ਨਾਲ ਰਲ ਕੇ ਸ਼ਾਮ ਤੱਕ ਦਿਨ ਛਿਪ ਜਾਏ ਤੇ ਨਿੰਦਿਆ ਨਾ ਹੋਵੇ। ਆਖੋ ਸਤਨਾਮ। ਇਹੋ ਜਿਹਾ ਸੰਗੀ ਲੱਭ ਈਰਖਾ ਦੀ ਗੱਲ ਨਾ ਹੋਵੇ, ਇਹੋ ਜਿਹਾ ਸੰਗੀ ਲੱਭ ਕਿਤੇ ਨਾਮ ਦੀ ਗੱਲ ਹੋਵੇ। ਆਖੋ ਸਤਨਾਮ।
ਇਹ ਫਿਰ ਮੇਰਾ ਮਨ ਪ੍ਰੇਮੀ ਬਣ ਜਾਏ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਲੇਵਾ ਦੇਵੀ ਭਾਵ ਲੈਣ ਦੇਣ, ਵਿਵਹਾਰ ਭਾਵ ਵਰਤਣ ਵਿਹਾਰ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤ ਜਨਾਂ ਨਾਲ ਰਹਿ ਕੇ ਮੈਂ ਇਹ ਲਾਭ ਖੱਟਿਆ ਕਿ ਮੇਰੇ ਅੰਦਰ ਭਗਤੀ ਦੇ ਖਜ਼ਾਨੇ ਭਰੇ ਪਏ ਹਨ। ਐਸੀ ਕਿਰਪਾ ਹੋਈ, ਐਸੀ ਬਖਸ਼ਿਸ਼ ਹੋਈ, ਐਸੀ ਰਹਿਮਤ ਹੋਈ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਉਹਨਾਂ ਨਾਲ ਰਹਿ ਕੇ ਮੈਨੂੰ ਇਹ ਲਾਭ ਮਿਲਿਆ ਕਿ ਮੇਰੇ ਅੰਦਰ ਭਗਤੀ ਦੇ, ਮੇਰੇ ਅੰਦਰ ਨਾਮ ਦੇ ਖਜ਼ਾਨੇ ਭਰ ਗਏ। ਐਸੀ ਮੈਨੂੰ ਪੂੰਜੀ ਸੌਂਪੀ ਨਾਮ ਦੀ। ਸੰਤਨ ਮੋਕੋ ਪੂੰਜੀ ਸੌਂਪੀ, ਤਉ ਉਤਰਿਆ ਮਨ ਕਾ ਧੋਖਾ। ਜਦੋਂ ਤੋਂ ਗੁਰਮੁਖ ਜਨਾਂ ਨੇ ਮੈਨੂੰ ਪਰਮਾਤਮਾ ਦੀ ਭਗਤੀ ਦੀ ਰਾਸ ਪੂੰਜੀ ਦੇ ਦਿੱਤੀ, ਪਰਮਾਤਮਾ ਤੋਂ ਮਿਲਦੀ ਹੈ, ਸਾਧੂਆਂ ਤੋਂ ਮਿਲਦੀ ਹੈ, ਗੁਰੂਆਂ ਤੋਂ ਮਿਲਦੀ ਹੈ। ਰਾਸ ਪੂੰਜੀ, ਰਹਿਰਾਸ ਭਾਵ ਰਸਤੇ ਦੀ ਪੂੰਜੀ, ਬਾਣੀ ਪੜ੍ਹਨੀ ਰਸਤੇ ਦੀ ਪੂੰਜੀ। ਤੇ ਇਹ ਮਹਾਰਾਜ ਕਹਿੰਦੇ ਆ ਬਾਕੀ ਇਹ ਜਮ ਜਗਾਤ ਵਿੱਚ ਲੁੱਟਿਆ ਜਾਂਦਾ, ਬਾਕੀ ਤਾਂ ਸਭ ਕੁਝ ਜਮ ਜਗਾਤ ਵਿੱਚ ਲੁੱਟ ਲੈਂਦੇ ਨੇ ਤੇ ਨਾਮ ਹੀ ਨਾਲ ਪਹੁੰਚਦਾ ਹੈ। ਸੰਤਨ ਮੋਕੋ ਪੂੰਜੀ ਸੌਂਪੀ ਤਾਂ ਉਤਰਿਆ ਮਨ ਕਾ ਧੋਖਾ। ਮਨ ਕਾ ਧੋਖਾ ਭਾਵ ਚਿੰਤਾ ਫਿਕਰ। ਜਦੋਂ ਤੋਂ ਮੈਂ ਗੁਰਮੁਖ ਜਨਾਂ ਨੇ ਮੈਨੂੰ ਪਰਮਾਤਮਾ ਦੀ ਭਗਤੀ ਦੀ ਪੂੰਜੀ ਦਿੱਤੀ, ਤਦੋਂ ਤੋਂ ਮੇਰੇ ਮਨ ਦਾ ਚਿੰਤਾ ਫਿਕਰ ਸਾਰਾ ਲਹਿ ਗਿਆ, ਕਿਉਂਕਿ ਉਹਨਾਂ ਨੇ ਰੱਬ ਦੀਆਂ ਗੱਲਾਂ ਦੱਸ ਕੇ, ਪਰਮਾਤਮਾ ਦੀਆਂ ਗੱਲਾਂ ਦੱਸ ਕੇ ਤੇਰੇ ਮਨ ਨੂੰ ਹੌਲਾ ਕਰ ਦੇਣਾ ਹੈ, ਚਿੰਤਾ ਦੂਰ ਕਰ ਦੇਣੀ ਹੈ। ਕੋਈ ਚਿੰਤਾ ਫਿਕਰ ਨਹੀਂ ਰਹਿੰਦਾ ਗੁਰੂ ਜੀ ਦਾ ਗਿਆਨ ਪ੍ਰਾਪਤ ਕਰਕੇ। ਫਿਰ ਕਹਿੰਦੇ ਧਰਮਰਾਜ ਦੀ ਪੇਸ਼ ਵੀ ਨਹੀਂ ਜਾਂਦੀ। ਧਰਮ ਰਾਏ ਅਬ ਕਹਾਂ ਕਰੇਗੋ।
ਜੋ ਫਾਟਿਓ ਸਗਲੋ ਲੇਖਾ। ਗੁਰਮੁਖਾਂ ਦੀ ਸੰਗਤ ਦਾ ਇੰਨਾ ਕੁ ਲਾਭ ਹੈ ਕਿ ਉਹਨਾਂ ਦਾ ਲੇਖਾ ਜੋਖਾ ਵੀ ਪਾਟ ਜਾਂਦਾ, ਧਰਮਰਾਜ ਹਿਸਾਬ ਨਹੀਂ ਮੰਗਦਾ। ਆਖੋ ਸਤਨਾਮ। ਧਰਮਰਾਏ ਕੀ ਕਰੇਗਾ ਮਹਾਰਾਜ ਕਹਿੰਦੇ, ਧਰਮਰਾਏ ਅਬ ਕਹਾਂ ਕਰੇਗੋ ਜੋ ਫਾਟੋ ਸਗਲੋ ਲੇਖਾ। ਜਦੋਂ ਲੇਖੇ ਵਾਲਾ ਕਾਗਜ਼ ਹੀ ਪਾਟ ਗਿਆ ਤੇ ਫਿਰ ਕੀ ਕਰਨਾ ਹੈ? ਤੇਰਾ ਕੋਈ ਲੇਖਾ ਜੋਖਾ ਨਹੀਂ ਹੈ। ਜਾ ਆਪਾਂ ਕਹਿੰਦੇ ਵਿਸ਼ਵਾਸ, ਵਿਸ਼ਵਾਸ ਆ ਜਾਣਾ, ਵਿਸ਼ਵਾਸ ਆ ਜਾਂਦਾ ਤੇ ਲੇਖਾ ਜੋਖਾ ਪਾਟ ਜਾਂਦਾ, ਫਿਰ ਆਨੰਦ ਪ੍ਰਾਪਤ ਹੁੰਦਾ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਗੁਰਮੁਖ ਜਨਾਂ ਦੀ ਕਿਰਪਾ ਨਾਲ ਮੇਰੇ ਅੰਦਰ ਬੜਾ ਫਿਰ ਆਤਮਿਕ ਆਨੰਦ ਬਣਿਆ ਪਿਆ, ਕਿਉਂਕਿ ਮੈਨੂੰ ਸਮਝ ਆ ਗਈ, ਮੈਨੂੰ ਪਤਾ ਲੱਗ ਗਿਆ। ਕਹੋ ਨਾਨਕ ਹਰਿ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਮਹਾ ਆਨੰਦ, ਆਨੰਦਾਂ ਦਾ ਆਨੰਦ, ਜਿਹਦਾ ਵਿਰੋਧੀ ਸ਼ਬਦ ਕੋਈ ਨਹੀਂ ਹੈ। ਆਨੰਦ ਤਾਂ ਆਨੰਦ ਹੀ ਹੈ। ਦਿਨ ਦਾ ਵਿਰੋਧੀ ਸ਼ਬਦ ਕੀ ਹੈ? ਰਾਤ। ਰਾਤ ਦਾ ਦਿਨ, ਜਿਵੇਂ ਚਿੱਟੇ ਦਾ ਕਾਲਾ ਵਿਰੋਧੀ ਸ਼ਬਦ ਹੈ, ਇਸੇ ਤਰ੍ਹਾਂ ਹਨੇਰੇ ਦਾ ਚਾਨਣ। ਪਰ ਆਨੰਦ ਦਾ ਕੀ ਕਹਾਂਗੇ? ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਸਾਧੂ ਜਨਾਂ ਦੀ ਕਿਰਪਾ ਨਾਲ ਮੇਰੇ ਅੰਦਰ ਬੜਾ ਆਤਮਿਕ ਆਨੰਦ ਬਣਿਆ ਪਿਆ ਹੈ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਮਿਸਮਾਦੇ। ਸਤਿਗੁਰੂ ਜੀ ਕਹਿੰਦੇ ਕਿ ਮੇਰਾ ਮਨ ਪਰਮਾਤਮਾ ਨਾਲ ਪਤੀਜ ਗਿਆ, ਭਾਵ ਰੰਗਿਆ ਗਿਆ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਅਸਲ ਸੂਰਮਾ ਉਹੀ ਆ ਕਲਯੁਗ ਦੇ ਘੋਰ ਸਮੇਂ ਦੇ ਅੰਦਰ ਜਿਹੜਾ ਪ੍ਰਮਾਤਮਾ ਨਾਲ ਜੁੜ ਗਿਆ। ਉਦਾਂ ਤਾਂ ਸੂਰਮਾ ਉਹਨੂੰ ਮੰਨਿਆ ਜਾਂਦਾ ਵੀ ਜਿਹੜਾ ਜੰਗਾਂ ਯੁੱਧਾਂ ਲੜਦਾ ਏ, ਸੂਰਮਾ ਹਥਿਆਰ ਚਲਾਉਣ ਜਾਣਦਾ ਹੋਵੇ, ਜੰਗਾਂ ਯੁੱਧਾਂ ਵਿੱਚ ਭਾਗ ਲੈਂਦਾ ਏ, ਉਹਨੂੰ ਸੂਰਮਾ ਕਿਹਾ ਜਾਂਦਾ। ਪਰ ਸਤਿਗੁਰੂ ਜੀ ਕਹਿੰਦੇ ਵੀ ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਕਹਿੰਦੇ ਆਹ ਯੁੱਗ 'ਚ ਤਾਂ ਜਿਹੜਾ ਰੱਬ ਦਾ ਨਾਂ ਲੈਣ ਲੱਗ ਜੇ ਉਹਦੇ ਵਰਗਾ ਸੂਰਮਾ ਹੀ ਕੋਈ ਨਹੀਂ। ਆਖੋ ਸਤਨਾਮ। ਸਮੇਂ ਐਸਾ ਹੈ, ਕਿੰਨਾ ਭਿਆਨਕ ਸਮਾਂ ਹੈ।
ਹਰ ਪੱਖੋਂ ਮਨੁੱਖ ਨੂੰ ਡਰ ਹੈ ਅੱਜ। ਜਿੰਨੀਆਂ ਸੁੱਖ ਸਹੂਲਤਾਂ ਨੇ ਉਨੀਆਂ ਚੋਰੀਆਂ ਵੱਧ ਨੇ, ਉਨੇ ਡਾਕੇ ਵੱਧ ਨੇ। ਬੱਚੇ ਨੂੰ ਇਕੱਲੇ ਬਾਹਰ ਨਹੀਂ ਭੇਜ ਸਕਦੇ, ਸੁਰੱਖਿਆ ਕੋਈ ਨਹੀਂ ਹੈ, ਕੋਈ ਗਹਿਣੇ ਪਾ ਕੇ ਨਹੀਂ ਤੁਰ ਸਕਦਾ। ਕਿੰਨਾ ਕੁਝ ਹੋ ਰਿਹਾ ਆਪਾਂ ਰੋਜ਼ ਸੁਣਦੇ ਹਾਂ ਦੁਨੀਆ ਵਿੱਚ। ਫਿਰ ਵੀ ਪਰਹੇਜ਼ ਵੀ ਰੱਖਣਾ ਚਾਹੀਦਾ। ਮੈਂ ਇਹ ਵੀ ਬੇਨਤੀ ਕਰਦਾ ਸੰਗਤ ਦੇ ਚਰਨਾਂ 'ਚ ਕਿ ਇੱਕ ਤਾਂ ਆਪਣਾ ਬੱਚਿਆਂ ਦਾ ਪੂਰਾ ਖਿਆਲ ਰੱਖੋ, ਇਕੱਲੇ ਬੱਚੇ ਨੂੰ ਕੋਸ਼ਿਸ਼ ਕਰੋ ਵੀ ਕਿਤੇ ਵੀ ਨਾ ਭੇਜੋ। ਤੇ ਦੂਸਰਾ, ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਪਹਿਲਾਂ ਹੀ ਮਨਾ ਕੀਤਾ ਹੈ ਕਿ ਮਾਇਆ ਮੋਹਣੀ ਜਿਨ ਬਿਨ ਦੰਤਾਂ ਜਗ ਖਾਏ, ਬਿਨਾਂ ਦੰਦਾਂ ਤੋਂ ਖਾ ਜਾਂਦੀ ਹੈ। ਗਹਿਣੇ ਪਾਏ ਹੋਏ ਆ ਬੰਦਾ ਤੁਰ ਜਾਂਦਾ, ਕਿ ਚਾਹੇ ਨਕਲੀ ਹੋਣ, ਨਕਲੀਆਂ ਖਾਤਰ ਵੀ ਕੰਨ ਪੱਟੇ ਜਾਂਦੇ ਆ। ਆਖੋ ਸਤਨਾਮ, ਨਕਲੀ ਵੀ ਕੰਨ ਪੜਵਾ ਦਿੰਦੇ ਆ ਨਾ। ਇਸ ਕਰਕੇ ਮਹਾਰਾਜ ਨੇ ਕਿਹਾ, ਸਾਬਤ ਸੂਰਤ ਰੱਬ ਦੀ ਭੰਨੇ ਭੰਨੇ ਬੇਈਮਾਨ। ਸਾਬਤ ਸੂਰਤ ਰੱਬ ਦੀ ਕਿਉਂ ਭੰਨਦੇ ਆ? ਪਰਮਾਤਮਾ ਨੇ ਸੂਰਤ ਦਿੱਤੀ, ਸ਼ਕਲ ਦਿੱਤੀ ਹੈ ਜਿਹੜੀ ਉਹ ਵਧੀਆ ਹੈ, ਗੁਣ ਪੈਦਾ ਕਰ ਲੈ ਇਹਦੇ ਵਿੱਚ ਤੇ ਆਪੇ ਸੋਹਣੀ ਲੱਗਣ ਲੱਗ ਜਾਣੀ ਹੈ। ਮਹਾਰਾਜ ਕਹਿੰਦੇ ਨਾਮ ਦਾ ਗਹਿਣਾ ਪਾ। ਉਹੀ ਸੱਜਣ, ਉਹੀ ਚੰਗੇ ਆ ਜਿਹੜੇ ਸਤਸੰਗ ਵਿੱਚ ਬਹਿੰਦੇ ਆ। ਜਦੋਂ ਮਨ ਮੰਨ ਜੇ, ਕਹੋ ਨਾਨਕ ਹਰ ਸਿਉ ਮਨ ਮਾਨਿਆ ਰੰਗ ਰਤੇ ਬਿਸਮਾਦੇ। ਸਤਿਗੁਰੂ ਜੀ ਕਹਿੰਦੇ ਕਿ ਮੇਰਾ ਮਨ ਪਰਮਾਤਮਾ ਨਾਲ ਪਤੀਜ ਗਿਆ ਹੈ। ਇੱਕ ਅਚਰਜ ਪ੍ਰਭੂ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਮੈਂ ਰੰਗਿਆ ਗਿਆ ਜਦੋਂ, ਭਾਵ ਉਹੀ ਸੂਰਮਾ ਕਲਯੁਗ ਵਿੱਚ ਤਾਂ ਜਿਹੜਾ ਭਾਈ ਚੰਗੇ ਰਸਤੇ ਤੇ ਲੱਗ ਜਾਏ। ਕਿਉਂ ਮਨ ਮੰਨ ਗਿਆ? ਜਦੋਂ ਮੈਂ ਸਾਧੂ ਜਨਾਂ ਦੀ ਸੰਗਤ ਕੀਤੀ, ਸੰਗਤ ਕਿਉਂ ਕਰਨੀ ਜ਼ਰੂਰੀ ਹੈ? ਗੁਰਮੁਖਾਂ ਦੀ ਸੰਗਤ ਕੀਤੀ, ਮੈਨੂੰ ਗਿਆਨ ਹੋ ਗਿਆ। ਕੀ ਗਿਆਨ ਹੋ ਗਿਆ? ਵੀ ਸਭ ਕੁਝ ਇੱਥੇ ਹੀ ਰਹਿ ਜਾਣਾ। ਸਾਜੋ ਸਮਾਨ, ਸਾਜੋ ਸਮਾਨ ਕਿਹਾ ਸਮੱਗਰੀ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਜੇਤੀ ਸਮੱਗਰੀ ਦੇਖੋ ਰੇ ਨਰ, ਵੀ ਜਿੰਨੀ ਸਮੱਗਰੀ ਤੈਨੂੰ ਦਿਸਦੀ ਆ, ਜੋ ਵੀ ਤੂੰ ਦੇਖ ਰਿਹਾ ਹੈ, ਦ੍ਰਿਸ਼ਟਮਾਨ ਸਭ ਬਿਨਸੀ ਹੈ। ਜੇਤੀ ਸਮੱਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਨੀ। ਜਿਤਨਾ ਸਾਜ ਸਮਾਨ ਤੂੰ ਵੇਖ ਰਿਹਾ ਹੈ, ਇਹ ਸਾਰਾ ਹੀ ਅੰਤ ਵੇਲੇ ਛੱਡ ਕੇ ਜਾਣਾ ਪੈਂਦਾ ਹੈ।
ਹੁਣ ਸਮਝ, ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਂਦੀ। RAM ਨਾਮ ਸੰਗ ਕਰ ਵਿਵਹਾਰਾ, ਪਾਵੈ ਪਦ ਨਿਰਵਾਨੀ। ਗੁਰੂ ਅਰਜਨ ਦੇਵ ਜੀ ਕਹਿੰਦੇ ਫਿਰ ਕਾਹਦੇ ਨਾਲ ਸਾਂਝ ਬਣਾਈਏ, ਰਹਿਣਾ ਤਾਂ ਕੁਛ ਹੈ ਹੀ ਨਹੀਂ। ਫਿਰ ਮਹਾਰਾਜ ਕਹਿੰਦੇ RAM ਨਾਮ ਸੰਗ ਕਰ ਵਿਵਹਾਰਾ। ਪਹਿਲਾਂ ਕਿਹਾ ਗੁਰਮੁਖਾਂ ਨਾਲ ਵਿਹਾਰ, ਹੁਣ ਮਹਾਰਾਜ ਕਹਿੰਦੇ RAM ਨਾਮ ਸੰਗ, ਪਰਮਾਤਮਾ ਦੇ ਨਾਮ ਨਾਲ ਵਿਹਾਰ ਕਰ, ਪਾਵੈ ਪਦ ਨਿਰਵਾਨੀ। ਤੂੰ ਉਹ ਆਤਮਿਕ ਦਰਜਾ ਹਾਸਲ ਕਰ ਲਏਗਾ ਜਿੱਥੇ ਕੋਈ ਵੀ ਬਾਸ਼ਨਾ ਪਹੁੰਚ ਨਹੀਂ ਸਕਦੀ। ਆਖੋ ਸਤਨਾਮ। ਪਿਆਰੇ ਤੂੰ ਮੇਰੋ ਸੁਖ ਦਾਤਾ, ਗੁਰ ਪੂਰੈ ਦੀਆ ਉਪਦੇਸਾ, ਤੁਮ ਹੀ ਸੰਗ ਪਰਾਤਾ। ਜਦੋਂ ਤੋਂ ਪੂਰੇ ਗੁਰੂ ਨੇ ਮੈਨੂੰ ਉਪਦੇਸ਼ ਦਿੱਤਾ ਤਾਂ ਮੈਂ ਤੇਰੇ ਨਾਲ ਮੇਰਾ ਮਨ ਸੀ ਜਿਹੜਾ ਉਹ ਪਰੋਇਆ ਗਿਆ। ਪਿਆਰੇ ਤੂੰ ਮੇਰੋ ਸੁਖ ਦਾਤਾ, ਹੇ ਸੁੱਖਾਂ ਦੇ ਦਾਤੇ ਪਰਮਾਤਮਾ। ਗੁਰ ਪੂਰੈ ਦੀਆ ਉਪਦੇਸਾ, ਤੁਮ ਹੀ ਸੰਗ ਪ੍ਰਾਤਾ। ਜਦੋਂ ਤੋਂ ਪੂਰੇ ਗੁਰੂ ਨੇ ਮੈਨੂੰ ਉਪਦੇਸ਼ ਦੇ ਦਿੱਤਾ ਤੇ ਫਿਰ ਮੈਂ ਤੇਰੇ ਨਾਲ ਪਰੋਇਆ ਗਿਆ। ਕਾਮ ਕ੍ਰੋਧ ਲੋਭ ਮੋਹ ਅਭਿਮਾਨਾ, ਤਾਂ ਮੈਂ ਸੁਖ ਨਹੀਂ ਪਾਈਐ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਸ ਵਿੱਚ ਫਸੇ ਰਿਹਾਂ ਕਦੇ ਵੀ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਹੋ ਹੋ ਰੇਣ ਤੂੰ ਸਗਲ ਕੀ ਮੇਰੇ ਮਨ, ਤੋ ਆਨੰਦ ਮੰਗਲ ਸੁਖ ਪਾਈਐ। ਇਸ ਤਰ੍ਹਾਂ ਮਹਾਰਾਜ ਕਹਿੰਦੇ ਤੂੰ ਸਭਨਾਂ ਦੇ ਚਰਨਾਂ ਦੀ ਧੂੜ ਬਣਿਆ ਰਹਿ, ਤਦੋਂ ਹੀ ਤੈਨੂੰ ਆਤਮਿਕ ਆਨੰਦ ਤੇ ਆਤਮਿਕ ਖੁਸ਼ੀ ਪ੍ਰਾਪਤ ਹੋ। ਜਦੋਂ ਹਰਖ ਸੋਗ ਤੇ ਨਿਆਰਾ ਹੋ ਗਿਆ ਬੰਦਾ, ਤੇ ਫਿਰ ਆਤਮਿਕ ਆਨੰਦ ਤੇ ਖੁਸ਼ੀ ਖੇੜਾ ਉਹਨੂੰ ਪ੍ਰਾਪਤ ਹੋ ਜਾਂਦਾ ਹੈ। ਘਾਲ ਨਾ ਭਾਨੈ ਅੰਤਰ ਬਿਦ ਜਾਣੈ, ਤਾਂ ਕੀ ਕਰ ਮਨ ਸੇਵਾ। ਉਸ ਪਰਮਾਤਮਾ ਦੀ ਸੇਵਾ ਭਗਤੀ ਕਰਿਆ ਕਰ ਜਿਹੜਾ ਕਿਸੇ ਦੀ ਕੀਤੀ ਮਿਹਨਤ ਨੂੰ ਅਜਾਈ ਨਹੀਂ ਜਾਣ ਦਿੰਦਾ ਤੇ ਹਰੇਕ ਦੇ ਅੰਦਰ ਦੀ ਜਾਣਦਾ ਹੈ। ਕਰ ਪੂਜਾ ਹੋਮ ਏ ਮਨੁਆ, ਕਾਲ ਮੂਰਤ ਗੁਰ ਦੇਵਾ। ਮਹਾਰਾਜ ਕਹਿੰਦੇ ਜਿਹੜਾ ਪ੍ਰਕਾਸ਼ ਰੂਪ ਮਾਲਕ ਸਭ ਤੋਂ ਵੱਡਾ ਹੈ, ਜਿਹਦਾ ਸਰੂਪ ਮੌਤ ਰਹਿਤ ਹੈ, ਤੇ ਉਹਦੀ ਪੂਜਾ ਭਗਤੀ ਕਰ ਤੇ ਭੇਟਾ ਵਜੋਂ ਆਪਣਾ ਇਹ ਮਨ ਉਹਦੇ ਹਵਾਲੇ ਕਰ ਦੇ। ਗੋਵਿੰਦ ਦਾਮੋਦਰ ਦਿਆਲ ਮਾਧਵੇ, ਗੋਵਿੰਦ ਦਮੋਦਰ ਦਿਆਲ ਮਾਧਵੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਗੋਬਿੰਦ ਦਮੋਦਰ ਦਇਆ ਦੇ ਘਰ, ਮਾਇਆ ਦੇ ਪਤੀ ਪਾਰਬ੍ਰਹਮ ਨਿਰੰਕਾਰ। ਨਾਮ ਬਰਤਨ ਨਾਮੋ ਬਾਲੇਵਾ, ਨਾਮ ਨਾਨਕ ਪ੍ਰਾਣ ਆਧਾਰਾ। ਨਾਮ ਨੂੰ ਹਰ ਵੇਲੇ ਕੰਮ ਆਉਣ ਵਾਲੀ ਚੀਜ਼ ਬਣਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਾਮ ਐਸਾ ਕੰਮ ਆਉਣ ਵਾਲੀ ਚੀਜ਼ ਹੈ ਵੀ ਤੂੰ ਜਪਦਾ ਰਹੇਂਗਾ, ਜਪਦਾ ਰਹੇਂਗਾ, ਪਤਾ ਹੀ ਨਹੀਂ ਵੀ ਕਿੱਥੇ ਉਹ ਕੰਮ ਆ ਜੇ ਤੇ ਕਿੰਨਾ ਅੜਿਆ ਕੰਮ ਕੱਢ ਦੇਵੇ। ਆਖੋ ਸਤਨਾਮ। ਜਪਦੇ ਰਹੋ, ਜਪਣ ਵੇਲੇ ਨਹੀਂ ਪਤਾ ਲੱਗਦਾ। ਮਹਾਰਾਜ ਕਹਿੰਦੇ ਨਾਮ ਬਰਤਨ ਨਾਮੋ ਬਾਲੇਵਾ, ਨਾਮ ਨਾਨਕ ਪ੍ਰਾਣ ਆਧਾਰ। ਹਰ ਵੇਲੇ ਕੰਮ ਆਉਣ ਵਾਲੀ ਚੀਜ਼ ਬਣਾ ਨਾਮ ਨੂੰ। ਨਾਮ ਨੂੰ ਹੀ ਹਿਰਦੇ ਘਰ ਦਾ ਸਮਾਨ ਬਣਾ ਤੇ ਨਾਮ ਹੀ ਜਿੰਦ ਦਾ ਆਸਰਾ ਹੈ। ਇਸ ਤਰ੍ਹਾਂ ਭਾਈ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਅੱਜ ਦੇ ਮੁੱਖ ਵਾਕ ਵਿੱਚ ਦੱਸਿਆ ਕਿ ਗੁਰਮੁਖਾਂ ਦੀ, ਸਾਧੂ ਜਨਾਂ ਦੀ, ਪਿਆਰਿਆਂ ਦੀ ਚੰਗੀ ਸੰਗਤ ਵਿੱਚ ਰਿਹਾ ਕਰ ਤੇ ਪਰਮਾਤਮਾ ਦਾ ਨਾਮ ਹੀ ਅਸਲੀ ਗਹਿਣਾ ਹੈ ਨਾਲ ਜਾਣ ਵਾਲਾ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ।